ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਸਿਹਤ ਮਹਿਕਮੇ ਨੇ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਸਾਰੇ ਸੁਚੱਜੇ ਇੰਤਜ਼ਾਮ ਕੀਤੇ ਆ, ਸਿਹਤ ਮਹਿਕਮੇ ਨੇ ਵੀ ਭਾਈ ਕਨ੍ਹਈਆ ਜਿਹੜਾ ਮਿਸ਼ਨ ਹੈ, ਅਸੀਂ ਉਹਨਾਂ ਦੇ ਵਾਰਸ ਹੈ। ਅਸੀਂ ਸਾਰੇ ਜਿੰਨੇ ਵੀ ਆਪਣੇ ਤੁਹਾਡੇ ਹਸਪਤਾਲ ਹੈ ਜੀ, ਰੋਪੜ ਦਾ ਜੀ, ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ, ਚੌਵੀ ਘੰਟੇ ਦੀਆਂ ਐਮਰਜੈਂਸੀ ਸੇਵਾਵਾਂ ਹੋਣਗੀਆਂ ਤੇ ਅਨੰਦਪੁਰ ਸਾਹਿਬ ਤੇ ਰੋਪੜ ਦੇ ਵਿੱਚ ਕ੍ਰਿਟੀਕਲ ਕੇਅਰ, ਜਿਹਨੂੰ ਐਮਰਜੈਂਸੀ, ਜਿਹਨੂੰ ਅਸੀਂ ਵੈਂਟੀਲੇਟਰ, ਕਾਰਡੀਅਕ ਮੋਨੀਟਰ, ਜਿਹਨੂੰ ਲਾਈਫ ਸਪੋਰਟ ਸਿਸਟਮ ਸਾਰੇ ਆ, ਆਕਸੀਜਨ ਦੀ ਸਪਲਾਈ ਚੌਵੀ ਘੰਟੇ, ਜਨਰੇਟਰ ਦੀ ਬੈਕਅਪ ਔਰ ਇਹ ਸਾਰੀਆਂ ਦਵਾਈਆਂ, ਸਪੈਸ਼ਲਿਸਟ ਦੀਆਂ ਟੀਮਾਂ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਤੇ ਪਟਿਆਲੇ ਤੋਂ ਜਿਹੜੀਆਂ ਹੈਗੀਆਂ, ਉਹ ਐਮਰਜੈਂਸੀ ਸਰਵਿਸ ਮੈਨੇਜ ਕਰਨਗੀਆਂ। ਇਹਦੇ ਨਾਲ ਨਾਲ ਇੱਕੀ ਆਮ ਆਦਮੀ ਕਲੀਨਿਕ ਪਹਿਲਾਂ ਕੰਮ ਕਰਦੇ ਆ ਤੇ ਉੱਨੀ ਆਮ ਆਦਮੀ ਕਲੀਨਿਕ ਜਿਹੜੇ ਅਸੀਂ ਨਵੇਂ ਟਰੋਲੀ ਸਿਟੀ ਦੇ ਵਿੱਚ, ਜਿੰਨੇ ਵੀ ਆਪਣੇ ਟੈਂਟ ਸਿਟੀ ਆ ਉਹਨਾਂ ਦੇ ਵਿੱਚ, ਔਰ ਰਸਤੇ ਦੇ ਵਿੱਚ ਵੀ ਜਿੰਨੇ ਵੀ ਸਟ੍ਰੈਟਜਿਕ ਪੁਆਇੰਟਸ ਹੈ, ਜਿਵੇਂ ਪੰਜ ਪਿਆਰਾ ਪਾਰਕ ਹੋ ਗਿਆ, ਭਾਈ ਜੈਤਾ ਜੀ ਔਰ ਆਲ ਔਰ ਵਿਰਾਸਤ ਖਾਲਸਾ, ਉੱਥੇ ਜਿਹੜੇ ਸਾਡੇ ਹੈਗੇ ਆ ਆਮ ਆਦਮੀ ਕਲੀਨਿਕ, ਜਿੱਥੇ ਲੋਕ ਰਹਿ ਰਹੇ ਆ ਉੱਥੇ ਚੌਵੀ ਘੰਟੇ ਚੱਲਣਗੇ ਜੀ ਉਹ। ਇਸ ਤੋਂ ਸਿਵਾਏ ਜਿਹੜੇ ਤਿੰਨੇ ਹਸਪਤਾਲਾਂ ਦੇ ਵਿੱਚ ਸਬ ਡਿਵੀਜ਼ਨ ਹਸਪੀਟਲਸ ਤੇ ਜਿਹੜਾ ਆਪਣਾ ਕੀਰਤਪੁਰ ਸਾਹਿਬ ਤੇ ਡਿਸਟ੍ਰਿਕਟ ਹਸਪਤਾਲ ਦੇ ਵਿੱਚ ਐਮਰਜੈਂਸੀ ਸੇਵਾਵਾਂ। ਇਹਦੇ ਨਾਲ ਨਾਲ ਖੂਨਦਾਨ ਕੈਂਪ ਰੋਜ਼ ਚੱਲੇਗਾ ਜੀ ਤੇ ਪੱਚੀ ਤਰੀਕ ਨੂੰ ਵਿਰਾਸਤ ਖਾਲਸਾ ਵਿੱਚ, ਬਾਕੀ ਦਿਨ ਪੰਜ ਪਿਆਰਾ ਪਾਰਕ ਦੇ ਵਿੱਚ। ਇਸ ਤੋਂ ਸਿਵਾਏ ਜਿਹੜਾ ਹੈਗਾ ਉਹ ਐਂਬੂਲੈਂਸਸ ਤਾਇਨਾਤ ਰਹਿਣਗੀਆਂ ਜੀ, ਜਿਹੜੀਆਂ ਚੌਵੀ ਦੇ ਕਰੀਬ ਜਿਹੜੀਆਂ ਹੈਗੀਆਂ ਉਹ ਬੇਸਿਕ ਲਾਈਫ ਸਪੋਰਟ ਤੇ ਸੱਤ ਐਂਬੂਲੈਂਸ ਜਿਹੜੀਆਂ ਸਾਡੀਆਂ ਐਡਵਾਂਸ ਲਾਈਫ ਸਪੋਰਟ ਹੈ, ਉਹ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਸਟ੍ਰੈਟਜਿਕ ਪੁਆਇੰਟਸ ਤੇ ਖੜ੍ਹੀਆਂ ਹੋਣਗੀਆਂ। ਸਾਡਾ ਮੈਡੀਕਲ ਸਟਾਫ ਜਿਹੜਾ ਹੈਗਾ ਦਿਨ ਰਾਤ ਕੰਮ ਕਰੇਗਾ। ਇਹ ਸਾਰਾ ਅਸੀਂ ਬੰਦੋਬਸਤ ਕੀਤਾ ਹੈਗਾ ਕਿ ਕਿਸੇ ਨੂੰ ਬਾਈ ਚਾਂਸ ਕੋਈ ਬੰਦਾ ਦਵਾਈ ਭੁੱਲ ਜਾਂਦਾ ਜਾਂ ਕਿਸੇ ਨੂੰ ਕੋਈ ਮੈਡੀਕਲ ਕਿਸੇ ਕਿਸਮ ਦੀ ਕੋਈ ਐਮਰਜੈਂਸੀ ਹੋਵੇ, ਉਹਦਾ ਸਾਰਾ ਦੇਖਭਾਲ ਦਾ ਬੰਦੋਬਸਤ ਹੋਏਗਾ। ਇਹਦੇ ਨਾਲ ਨਾਲ ਇੱਕ ਨਿਗਾਹ ਦਾ ਲੰਗਰ ਜਿਹੜੇ ਸਾਡੇ ਟੈਂਟ ਸਿਟੀ ਆ ਉਹਨਾਂ ਦੇ ਵਿੱਚ ਜਿਹੜਾ ਹੈਗਾ ਉੱਥੇ ਅਸੀਂ ਅੱਖਾਂ ਵੀ ਚੈੱਕ ਕਰਾਂਗੇ ਔਰ ਮੌਕੇ 'ਤੇ ਪੜ੍ਹਨ ਵਾਲੀਆਂ ਐਨਕਾਂ ਕੋਈ ਭੁੱਲ ਜਾਂਦਾ ਜਾਂ ਕਿਸੇ ਨੂੰ ਲੋੜ ਹੈ ਕਦੇ ਲਈ, ਕੋਈ ਜਿਹੜੀ ਸੰਗਤ ਆਉਂਦੀ ਹੈ ਉਹਨਾਂ ਨੂੰ ਵੈਸੇ ਵੀ ਲੋੜ ਹੋਵੇ ਤੇ ਉਹ ਐਨਕਾਂ ਵੀ ਫ੍ਰੀ ਦਿੱਤੀਆਂ ਜਾਣਗੀਆਂ। ਤੇ ਜਿਨ੍ਹਾਂ ਨੂੰ ਲੋੜ ਹੋਏਗੀ, ਜਿਹਨਾਂ ਦੀ ਨਿਗਾਹ ਬਹੁਤ ਕਮਜ਼ੋਰ ਹੋਏਗੀ ਜਾਂ ਆਪਰੇਸ਼ਨ ਦੀ ਲੋੜ ਹੈ, ਉਹਨਾਂ ਦੇ ਜਿਹੜੇ ਫ੍ਰੀ ਜਿਹੜੇ ਲੈਂਸ ਆ ਬਿਨਾਂ ਟਾਂਕੇ ਵਾਲੇ, ਟੀਕੇ ਵਾਲੇ, ਉਹ ਫੇਕੋ ਦੇ ਨਾਲ ਆਪਰੇਸ਼ਨ ਕਰਕੇ ਰੋਪੜ ਦੇ ਹਸਪਤਾਲ 'ਚ ਉਹਨਾਂ ਦੇ ਸਰਜਰੀਜ਼ ਵੀ ਫ੍ਰੀ ਹੋਣਗੀਆਂ। ਇਹ ਸਾਰਾ ਜਿਹੜਾ ਸਿਹਤ ਮਹਿਕਮਾ ਵੱਲੋਂ ਬੰਦੋਬਸਤ ਕੀਤਾ ਗਿਆ ਔਰ ਮੈਂ ਉਮੀਦ ਕਰਦਾ ਕਿ ਲੋਕਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਅਸੁਵਿਧਾ ਨਹੀਂ ਹੋਏਗੀ।
ਇਹਦੇ ਨਾਲ ਨਾਲ ਬਹੁਤ ਸਾਰੀਆਂ ਸੰਗਤਾਂ, ਕੋਈ ਬ- ਕੋਈ ਵਿਦੇਸ਼ ਤੋਂ ਡਾਕਟਰ ਆਉਂਦੇ ਆ, ਐਕਸਪਰਟ ਡਾਕਟਰ, ਜਾਂ ਦੇਸ਼ ਦੇ ਦੂਜੇ ਹਿੱਸਿਆਂ ਤੋਂ ਆਉਂਦੇ ਆ ਜਾਂ ਪੰਜਾਬ ਤੋਂ, ਜਿਹੜੇ ਸੇਵਾ ਕਰਨਾ ਚਾਹੁੰਦੇ ਆ, ਕੋਈ ਐਨ ਜੀ ਓ ਸੇਵਾ ਕਰਨਾ ਚਾਹੁੰਦੀ ਆ, ਕਿਸੇ ਤਰੀਕੇ ਨਾਲ ਯੋਗਦਾਨ ਪਾਉਣਾ ਚਾਹੁੰਦੇ ਆ, ਤਾਂ ਉਹਨਾਂ ਵਾਸਤੇ ਅਸੀਂ ਇੱਕ ਹੈਲਪਲਾਈਨ ਨੰਬਰ ਦਿੱਤਾ ਸਹਿਯੋਗ ਵਾਸਤੇ, ਜਿਹੜਾ ਕਿ ਹੈਗਾ ਬਾਹਠ ਉਨਤਾਲੀ ਇਕਾਨਵੇਂ ਛਿਹੱਤਰ ਸਿਫਰ ਸਿਫਰ ਸੱਤ। ਮੈਂ ਰਿਪੀਟ ਕਰਦਾ ਜੀ, six two three nine one seven six zero zero seven। ਜੇ ਕੋਈ ਸਹਿਯੋਗ ਕਰਨਾ ਚਾਹੁੰਦਾ ਕਿਸੇ ਵੀ ਤਰੀਕੇ ਨਾਲ, ਅਸੀਂ ਸਾਡੇ ਟੈਂਟ ਲੱਗੇ ਹੋਣਗੇ, ਸਾਡੇ ਨਾਲ ਆ ਕੇ ਅਸੀਂ ਇਕੱਠੇ ਹੋ ਕੇ ਸੇਵਾ ਕਰਾਂਗੇ। ਸਾਡਾ ਸਾਰਿਆਂ ਦਾ ਮਕਸਦ ਇਹੀ ਹੈ ਕਿ ਸੰਗਤ ਨੂੰ ਕੋਈ ਦਿੱਕਤ ਨਾ ਆਵੇ। ਤੇ ਇਹਦੇ ਨਾਲ ਨਾਲ ਇੱਕ ਅਸੀਂ ਮੈਡੀਕਲ ਹੈਲਪਲਾਈਨ ਵਾਸਤੇ ਇੱਕ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨੰਬਰ ਦਿੱਤੇ ਜਾਣਗੇ, ਇੱਕ ਸਾਡੇ ਵੱਲੋਂ ਸਿਹਤ ਮਹਿਕਮੇ ਵੱਲੋਂ ਵੀ, ਅਠਾਨਵੇਂ ਇੱਕ ਸੌ ਪਚਵੰਜਾ ਅਠਾਸੀ ਤਿੰਨ ਸੌ ਬਤਾਲੀ, nine eight one double five double eight three four two। ਸੋ ਇਹ ਜੇ ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੋਵੇ, ਕੋਈ ਦਵਾਈ ਚਾਹੀਦੀ ਹੋਵੇ, ਇਸ ਨੰਬਰ 'ਤੇ ਕਾਲ ਕਰਨਗੇ ਤਾਂ ਉਹਨਾਂ ਕੋਲ ਇਮੀਡੀਏਟਲੀ ਐਂਬੂਲੈਂਸ ਦੀ ਲੋੜ ਹੋਏਗੀ, ਐਂਬੂਲੈਂਸ ਪਹੁੰਚ ਜਾਏਗੀ, ਗਾਈਡੈਂਸ ਦੀ ਲੋੜ ਹੋਏਗੀ, ਉਹ ਮਿਲ ਜਾਏਗੀ, ਜਾਂ ਨੀਅਰੈਸਟ ਉਹਨਾਂ ਨੂੰ ਦੱਸਤਾ ਜਾਏਗਾ। ਤੇ ਸਾਡੇ ਜਿਹੜੇ ਸਾਰੇ ਜਿੰਨੇ ਵੀ ਸਾਡੇ ਐਪ ਦੇ ਉੱਤੇ ਹੋਣਗੇ, ਜਿੰਨੇ ਆਮ ਆਦਮੀ ਕਲੀਨਿਕ ਜਾਂ ਸਿਹਤ ਸੰਸਥਾਵਾਂ, ਤੇ ਤੁਹਾਨੂੰ ਲੱਭਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਏਗੀ। ਔਰ ਵੈਸੇ ਵੀ ਸਾਰੇ ਸਟ੍ਰੈਟਜਿਕ ਪੁਆਇੰਟ 'ਤੇ ਸਾਡੀਆਂ ਸੇਵਾਵਾਂ ਹਾਜ਼ਰ ਰਹਿਣਗੀਆਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਮੈਡੀਕਲ ਦਵਾਈ ਲੈਣ ਦੇ ਵਿੱਚ ਜਾਂ ਮੈਡੀਕਲ ਏਡ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ ਔਰ ਅਸੀਂ ਦਿਨ ਰਾਤ ਜਿਹੜਾ ਹੈਗਾ ਉਹ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ। ਹਾਂਜੀ ਹਾਂ, ਨਹੀਂ, ਬਾਅਦ ਵਿੱਚ ਨਹੀਂ ਜੀ, ਮੈਂ ਤੁਹਾਡੇ ਐਸ ਐਮ ਓ ਵੀ ਨਵੇਂ ਲਾਏ ਆ ਜੀ, ਜਿਹੜੇ ਕਿ ਬਹੁਤ ਡੈਡੀਕੇਟਡ ਆ, ਵਧੀਆ ਕੰਮ ਕਰ ਰਹੇ ਆ, ਔਰ ਤੁਹਾਡੇ ਸਾਰੇ ਸਪੈਸ਼ਲਿਸਟ ਲੱਗ ਗਏ ਆ। ਗਾਇਨੀ ਦੀ ਵੀ ਪੋਸਟ ਕਰਤੇ ਆ ਮੈਂ, ਉਹ ਵੀ ਮੈਨੂੰ ਉਮੀਦ ਹੈ ਕਿ ਇੱਕ ਦੋ ਦਿਨ ਚ ਜੁਆਇਨ ਕਰ ਜਾਣਗੇ। ਤੁਹਾਡੇ ਕੋਲ ਹੁਣੇ ਮੈਂ ਮਿਲ ਕੇ ਆਇਆ, ਅਨਸਥੈਟਿਸਟ ਵੀ ਹੈ, ਸਰਜਨ ਵੀ ਆ, ਉਹ ਦੋਨੋਂ ਹਸਬੈਂਡ ਵਾਈਫ ਹੀ ਹੈਗੇ ਆ, ਤੇ ਔਰਥੋ ਦੇ ਵਿੱਚ ਵੀ ਹੈਗਾ। ਬਾਕੀ ਸਾਰੇ ਤੁਹਾਡੇ ਕੋਲ ਆ ਗਏ ਆ, ਮੈਡੀਕਲ ਸਪੈਸ਼ਲਿਸਟ ਵੀ ਆ। ਹੁਣ ਇਸ ਵੇਲੇ ਸਿਰਫ ਇੱਕ ਗਾਇਨੀ ਦੇ ਡਾਕਟਰ ਨਹੀਂ ਆ, ਅਸੀਂ ਟੈਂਪਰੇਰੀ ਡਿਊਟੀ ਲਾਈ ਹੋਈ ਹੈ, ਬਟ ਉਹ ਮੈਂ ਪੋਸਟਿੰਗ ਕੀਤੀ ਆ ਨਵੇਂ ਜਿਹੜੇ ਸਾਡੇ ਕੋਲ ਜਿਹੜੇ ਬੱਚੇ ਪੜ੍ਹ ਕੇ ਆਉਂਦੇ, ਉਹ ਨਵੇਂ ਉਹਨਾਂ ਦੀ ਵੀ ਪੋਸਟਿੰਗ ਕਰਤੀ ਆ ਮੈਂ, ਉਮੀਦ ਹੈ ਮੈਨੂੰ ਉਹ ਵੀ ਜੁਆਇਨ ਕਰ ਜਾਣਗੇ।
ਆਈਸ ਦਾ ਵੀ ਹੈ ਨਹੀਂ ਸਰ, ਅੱਖਾਂ ਦਾ ਵੀ ਸ਼ਾਇਦ ਅਲਟਰਾਸਾਊਂਡ
ਹਾਂਜੀ, ਦੇਖੋ ਉਹਦੇ 'ਚ ਜਿਹੜਾ
ਸਕਿਨ ਵਾਲੀ ਜਿਹੜੀ ਕਈ ਡਿਪਾਰਟਮੈਂਟ ਜਿਹੜੇ ਖਾਲੀ ਪਏ ਆ ਲੰਬੇ ਸਮੇਂ ਤੋਂ।
ਅਲਟਰਾਸਾਊਂਡ ਹੈ ਨਹੀਂ ਮਸ਼ੀਨ ਇੱਥੇ ਜਿੱਦਾਂ ਡਾਕਟਰ ਸਾਹਿਬ।
ਹਾਂਜੀ ਹਾਂ, ਅਲਟਰਾ,
ਮੈਡੀਕਲ ਸਟਾਫ ਦਾ ਵੀ ਬੜੀ ਵੱਡੀ ਘਾਟ ਹੈ। ਕਲਾਸ ਹੋਰ ਤਾਂ ਪੰਜ ਚਾਰ ਕੀ ਸਾਰੇ ਦੇਖੋ, ਐਡੀ ਬੜੀ ਬਿਲਡਿੰਗ ਆ, ਉਹ ਕਿਵੇਂ ਉਹਨੂੰ ਮੇਨਟੇਨ ਕਰਨਗੇ ਜੀ?
ਹਾਂਜੀ ਹਾਂ,
ਪਰ ਕੋਈ ਡੈੱਡ ਬੋਡੀ ਆਉਂਦੀ ਨਾ ਜੀ ਜਦੋਂ,
ਇਹ ਤੋਂ ਇਲਾਵਾ ਸਰ ਇੱਥੇ ਕੋਈ ਉਹ ਅਹ, ਜਿਉਂ ਅੱਜ ਦੇ ਜੋ ਵੈਂਟੀਲੇਟਰ ਵਗੈਰਾ ਜਾਂ ਹੋਰ ਕੋਈ ਫੈਸਿਲਿਟੀ ਨਹੀਂ ਹੈਗੀ, ਸਾਰਿਆਂ ਨੂੰ ਚੰਡੀਗੜ੍ਹ ਜਾਣਾ ਪੈਂਦਾ। ਆਹ ਤਾਂ ਤੁਸੀਂ ਮੇਲੇ ਲਈ ਤਾਂ ਕਰ ਲਿਓ ਸਾਰੇ ਪ੍ਰਬੰਧ,
ਵੈਂਟੀਲੇਟਰ ਦੀ
ਉਸ ਤੋਂ ਬਾਅਦ ਆਮ ਲੋਕਾਂ ਲਈ ਕੀ
ਆਮ ਲੋਕਾਂ ਲਈ ਕੀ ਸਰਕਾਰ ਕੀ ਕਰ ਰਹੀ ਹੈ?
ਇਹ ਸਾਰਾ ਕੁਝ ਆਮ ਲੋਕਾਂ ਵਾਸਤੇ ਹੀ ਹੈ ਜੀ। ਹੁਣ ਸੁਣ ਸੁਣ ਲਓ ਸੁਣ ਲਓ ਸੁਣ ਲਓ ਸੁਣ ਲਓ ਸੁਣ ਲਓ।
ਅਲਟਰਾਸਾਊਂਡ ਪਿਛਲੇ ਕਿੰਨੇ ਚਿਰ ਤੋਂ ਬੰਦ ਪਿਆ ਜੀ?
ਇਹਦੇ ਵਿੱਚ ਜਿਹੜਾ ਤੁਹਾਡੇ ਅਲਟਰਾਸਾਊਂਡ ਜਿਹਨੂੰ ਜਾਂ ਐਕਸਰੇ ਵਾਲੇ ਰੇਡੀਓਲੋਜਿਸਟ ਕਹਿੰਦੇ ਆ ਉਹਨਾਂ ਨੂੰ, ਸਭ ਤੋਂ ਜ਼ਿਆਦਾ ਸ਼ਾਰਟੇਜ ਉਹਨਾਂ ਦੀ ਹੈ ਜੀ।
ਹਾਂਜੀ ਹਾਂਜੀ।
ਜਿਹੜੇ ਗਾਇਨੀ ਦੇ ਡਾਕਟਰ ਹੈ, ਨੰਬਰ ਦੋ 'ਤੇ ਸ਼ਾਰਟੇਜ ਉਹਨਾਂ ਦੀ ਹੈ। ਇਸੇ ਤਰ੍ਹਾਂ ਜਿਹੜੇ ਅਨਸਥੈਟਿਸਟ ਹੈ, ਮੈਡੀਕਲ ਸਪੈਸ਼ਲਿਸਟ ਹੈ, ਉਹਨਾਂ ਦੀ ਬਹੁਤ ਸ਼ਾਰਟੇਜ ਸੀਗੀ। ਅਸੀਂ ਉਹ ਪਿੱਛੇ ਜੇ ਹੁਣ ਅਸੀਂ ਇੱਕ ਹਜ਼ਾਰ ਡਾਕਟਰ ਭਰਤੀ ਕੀਤੇ, ਜਿਹੜੇ ਜਨਰਲ ਡਿਊਟੀ ਮੈਡੀਕਲ ਅਫਸਰਸ ਆ, ਉਹਨਾਂ ਨੂੰ ਭਰਤੀ ਕੀਤੀ। ਇੱਕ ਤਾਂ ਅਸੀਂ ਉਹਨਾਂ ਨੂੰ ਕ੍ਰਿਟੀਕਲ ਕੇਅਰ ਦੇ ਵਿੱਚ ਟ੍ਰੇਨਿੰਗ ਦਵਾ ਰਹੇ ਹਾਂ, ਟੈਲੀਮੈਡੀਸਨ ਸ਼ੁਰੂ ਕਰ ਰਹੇ ਹਾਂ। ਇਹਦੇ ਨਾਲ ਅਸੀਂ ਜਿਹੜੇ ਡਾਕਟਰ ਰਿਟਾਇਰ ਹੋਏ ਆ, ਉਹ ਵੀ ਸਾਡੇ ਕੁਝ ਡਾਕਟਰਾਂ ਨੇ ਜੁਆਇਨ ਕੀਤਾ। ਸੋ ਤੁਹਾਡੇ ਵੀ ਜੇ ਕੋਈ ਡਾਕਟਰ ਰਿਟਾਇਰ ਹੋਇਆ ਜਿਹੜੀ ਆਪਣੀ ਸੇਵਾ ਦੇਣਾ ਚਾਹੁੰਦਾ, ਅਸੀਂ ਉਹਨਾਂ ਨੂੰ ਵੀ ਪੈਂਹਠ ਸਾਲ ਤੱਕ ਜਿਹੜਾ ਹੈਗਾ ਅਸੀਂ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਹੈਗੀਆਂ, ਇਸ ਕਰਕੇ ਕਿਉਂਕਿ ਸਾਡੇ ਕੋਲ ਸਪੈਸ਼ਲਿਸਟ ਦੀ ਕਮੀ ਹੈਗੀ ਆ। ਜਿਹੜੇ ਯੰਗ ਬੱਚੇ ਆਉਂਦੇ ਆ, ਉਹ ਢਾਈ ਸੌ ਮੈਂ ਲਾਈ ਸੀ, ਉਹਨਾਂ 'ਚੋਂ ਸਿਰਫ ਸੌ ਨੇ ਜੁਆਇਨ ਕੀਤਾ। ਅਸੀਂ ਸਾਢੇ ਛੇ ਸੌ ਦੀ ਜਿਹੜੇ ਸੀਗੇ, ਅਸੀਂ ਉਹਨਾਂ ਨੂੰ ਵਾਕ ਇਨ ਇੰਟਰਵਿਊ ਕੀਤੀ ਕਿ ਅਸੀਂ ਤਾਂ ਕਿ ਉਹ ਜਲਦੀ ਤੋਂ ਜਲਦੀ ਜੁਆਇਨ ਹੋ ਜਾਵੇ। ਉਹਦੇ ਵਿੱਚੋਂ ਵੀ ਤਕਰੀਬਨ ਸੌ ਡਾਕਟਰਾਂ ਨੇ ਜੁਆਇਨ ਕੀਤਾ। ਸਪੈਸ਼ਲਿਸਟ ਖਾਸ ਕਰਕੇ ਜਿਸ ਤਰ੍ਹਾਂ ਤੁਹਾਡਾ ਅਨੰਦਪੁਰ ਸਾਹਿਬ ਹੋ ਗਿਆ ਜਾਂ ਜਿਹੜੇ ਚਮਕੌਰ ਸਾਹਿਬ ਹੋ ਗਿਆ, ਦਸੂਹਾ ਹੋ ਗਿਆ, ਜਾਂ ਹੋਰ ਕੋਈ ਤਰਨ ਤਾਰਨ ਦੇ ਵਿੱਚ ਜਾਂ ਫਿਰੋਜ਼ਪੁਰ ਦੇ ਵਿੱਚ ਖੂਹੀ ਖੇੜਾ, ਉੱਥੇ ਸਾਨੂੰ ਦਿੱਕਤ ਆਉਂਦੀ ਹੈ ਸਪੈਸ਼ਲਿਸਟਾਂ ਦੀ। ਅਤੇ ਅਸੀਂ ਉਹਦੇ ਵਾਸਤੇ ਇੱਕ ਇਹ ਵੀ ਇੱਕ ਸਪੈਸ਼ਲ ਪ੍ਰੋਵੀਜ਼ਨ ਲੈ ਕੇ ਆਏ ਹਾਂ ਕਿ ਜਿਹੜਾ ਵੀ ਕੋਈ ਡਾਕਟਰ ਸਪੋਜ਼ ਨੰਗਲ ਦੇ ਵਿੱਚ ਹੈ ਜਾਂ ਅਨੰਦਪੁਰ ਸਾਹਿਬ 'ਚ ਹੈ, ਤੇ ਸਾਨੂੰ ਆਪਣੀ ਪਾਰਟ ਟਾਈਮ ਡਿਊਟੀ ਦੇ ਦੇ ਤਿੰਨ ਘੰਟੇ ਵਾਸਤੇ, ਅਸੀਂ ਉਹਨਾਂ ਨੂੰ ਚੰਗਾ ਪੇ ਕਰਾਂਗੇ। ਇਹਦੇ ਨਾਲ ਨਾਲ ਸਾਡੀਆਂ ਐਮਰਜੈਂਸੀ ਉਹ ਅਟੈਂਡ ਕਰ ਲੈਣਗੇ ਆ ਕੇ, ਉਹਦੀ ਵੀ ਉਹਨਾਂ ਨੂੰ ਐਕਸਟਰਾ ਪੇ ਕਰਾਂਗੇ। ਜੇ ਡਾਕਟਰ ਜਿੱਥੇ ਸਾਡੇ ਕੋਲ ਗਾਇਨੋਕੋਲੋਜਿਸਟ ਨਹੀਂ ਹੈ, ਜੇ ਰਾਤ ਨੂੰ ਉਹ ਸਾਡਾ ਤਰਨ ਤਾਰਨ ਦੇ ਵਿੱਚ ਤਿੰਨ ਚਾਰ ਜਗ੍ਹਾ 'ਤੇ ਅੱਛਾ ਚੱਲਿਆ ਹੈਗਾ। ਅਤੇ ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਸਾਰੀਆਂ ਜਿਹੜੀਆਂ ਸਪੈਸ਼ਲਿਸਟ ਸਰਵਿਸਿਜ਼ ਮਿਲਣ। ਮੈਡੀਕਲ ਅਫਸਰ ਭਰਤੀ ਕਰਤੇ ਆ, ਨਰਸਸ ਦੀ ਭਰਤੀ ਚਾਰ ਸੌ ਦੀ ਹੋ ਗਈ ਹੈ, ਚਾਰ ਸੌ ਸਵਾ ਚਾਰ ਸੌ ਦੀ, ਅਤੇ ਤਿੰਨ ਸੌ ਦੀ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਮਨਜ਼ੂਰੀ ਦੇ ਦਿੱਤੀ ਹੈ ਕੈਬਨਿਟ ਮੀਟਿੰਗ ਦੇ ਵਿੱਚ, ਅਤੇ ਉਹ ਵੀ ਬੜੀ ਜਲਦੀ ਤੁਹਾਡੇ ਜੁਆਇਨ ਕਰ ਜਾਣਗੇ। ਮੈਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਸਮੇਂ ਜਿਵੇਂ ਅਸੀਂ ਵੀ are on track. ਬਿਲਕੁਲ ਇਹ ਤਾਂ ਹਿਸਟੋਰੀਕਲ ਪਲੇਸ ਹੈ ਜੀ, ਇੱਥੇ ਤਾਂ ਹੋਣੀ ਚਾਹੀਦੀ ਹੈ। ਵੈਸੇ ਸਾਰੇ ਜਿੰਨੇ ਵੀ ਸਬ ਸਬ ਡਿਵੀਜ਼ਨ ਹਸਪੀਟਲ ਹੈ, ਚਮਕੌਰ ਸਾਹਿਬ ਵੀ ਇਕੁਅਲੀ ਇੰਪੋਰਟੈਂਟ ਹੈ ਜੀ। ਇਹ ਬੜੇ ਔਰ ਸਾਰੇ ਸਾਡੀ ਤਾਂ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਢਾਈ ਸੌ ਹਸਪਤਾਲ ਹੈ, ਅਸੀਂ ਇੱਕ ਸੌ ਚਾਲੀ ਹਸਪਤਾਲ ਚੁਣਿਆ ਜਿਹਨਾਂ ਦੇ ਵਿੱਚ ਅਸੀਂ ਸਾਰੀਆਂ ਸੇਵਾਵਾਂ ਇਹ ਸ਼ੁਰੂ ਕਰ ਰਹੇ ਹਾਂ ਇਸ ਸਾਲ ਦੇ ਵਿੱਚ, ਅਤੇ ਅਗਲੇ ਸਾਲ ਦੇ ਵਿੱਚ ਢਾਈ ਸੌ।
ਉਹਨਾਂ ਦੇ ਵਿੱਚ ਅਨੰਦਪੁਰ ਸਾਹਿਬ ਵੀ ਆ ਰਿਹਾ, ਉਹਨਾਂ ਦੇ ਵਿੱਚ ਅਨੰਦਪੁਰ ਸਾਹਿਬ ਵੀ ਆ।
ਹਾਂਜੀ, ਅਨੰਦਪੁਰ ਸਾਹਿਬ ਉਹਦੇ 'ਚੋਂ ਟੌਪ 'ਤੇ ਆਉਂਦਾ ਜੀ, ਟੌਪ 'ਤੇ
ਠੀਕ ਹੈ। ਐਕਚੁਅਲੀ ਤੇ ਹਿਮਾਚਲ ਦੇ ਵੀ ਸਾਰੇ ਜਿਹੜੇ ਹੈ ਨਾ
ਡਾਕਟਰ ਇੰਸਟਰੂਮੈਂਟ
ਆਉਂਦੇ ਆ ਜੀ, ਆਉਂਦੇ ਬਹੁਤ ਆਉਂਦੇ ਆ ਜੀ ਅਨੰਦਪੁਰ ਆਉਂਦੇ ਆ।
ਪੇਸ਼ੈਂਟ ਵਗੈਰਾ ਐਮਰਜੈਂਸੀ ਇੱਥੇ ਹੀ ਆਉਂਦੇ ਆ।
ਲਿਫਟ ਦਾ, ਇੰਸਟਰੂਮੈਂਟ ਦਾ, ਉਹਦੇ 'ਚ ਕੋਈ ਜਿਹੜੀ ਚੀਜ਼ ਖਰੀਦਣ ਵਾਲੀ ਆ ਉਹਦੇ 'ਚ ਸਾਨੂੰ ਕੋਈ ਦਿੱਕਤ ਨਹੀਂ ਆ, ਸਿਰਫ ਤੇ ਸਿਰਫ ਜਿਹੜੀ ਹੈਗੀ ਆ
ਸਮੇਂ ਤੋਂ ਸਰ ਨਾਕਾ ਬੰਦ ਕਰਦਾ ਆ ਰਿਹਾ ਜੀ।
ਡਾਕਟਰ ਸਾਹਿਬ, ਪਿਛਲੇ ਲੰਬੇ ਸਮੇਂ ਤੋਂ ਇਹ ਹਸਪੀਟਲ ਜਿਹੜਾ ਹੈ, ਉਹ ਸਫਾਈ ਵਿਵਸਥਾ ਨੂੰ ਲੈ ਕੇ ਸਵਾਲਾਂ ਦੇ ਘੇਰੇ 'ਚ ਰਿਹਾ, ਬਾਥਰੂਮਾਂ ਨੂੰ ਲੈ ਕੇ ਸਵਾਲਾਂ ਦੇ ਘੇਰੇ 'ਚ ਰਿਹਾ, ਰਸਤੇ ਨੂੰ ਲੈ ਕੇ ਸਵਾਲਾਂ ਦੇ ਘੇਰੇ 'ਚ ਰਿਹਾ।
ਜੀ।
ਕੀ ਯਕੀਨੀ ਬਣਿਆ ਜਾ ਬਣਾਇਆ ਜਾ ਸਕਦਾ ਵੀ ਹੁਣ ਸਫਾਈ ਹੋ ਗਈ?
ਇਹ ਜਿਹੜੇ
ਕਿਉਂਕਿ ਹੁਣ ਸਾਢੇ ਤਿੰਨ ਸੌ ਸਾਲਾਂ ਤੋਂ ਲੈ ਕੇ ਤਾਂ ਆਪਾਂ ਸਫਾਈ ਕਰਦੇ ਹਾਂ, ਉਹ ਤੋਂ ਬਾਅਦ ਜਿਹੜੇ ਇੱਥੋਂ ਦੇ ਲੋਕ ਆ, ਆਮ ਲੋਕ ਆ, ਉਹਨਾਂ ਵਾਸਤੇ ਕੀ ਪ੍ਰਬੰਧ ਹੋਣਗੇ?
ਨਹੀਂ, ਉਹ ਹਮੇਸ਼ਾ ਹੀ ਹੋਏਗੀ ਜੀ। ਤੁਹਾਡੀ ਗੱਲ ਠੀਕ ਹੈ ਕਿ ਬੜੇ ਲੰਬੇ ਸਮੇਂ ਤੋਂ ਜਿਹੜੀ ਕਮੀ ਸੀ ਸਾਡੇ ਕੋਲ। ਜਦੋਂ ਮੈਂ ਹੈਲਥ ਮਿਨਿਸਟਰ ਆਇਆ ਸੀਗਾ ਜੀ, ਉਦੋਂ ਅਸੀਂ ਮੈਂ ਸਿਰਫ ਤੇ ਸਿਰਫ ਪੱਚੀ ਤੀਹ ਪਰਸੈਂਟ ਡਾਕਟਰਾਂ ਦਾ ਕੰਮ ਕਰ ਰਿਹਾ ਸੀਗਾ। ਹੁਣ ਅਸੀਂ ਸੱਠ ਸੱਤਰ ਪਰਸੈਂਟ 'ਤੇ ਪਹੁੰਚੇ ਹਾਂ। ਇਹਨੂੰ ਹੌਲੀ ਹੌਲੀ ਅਸੀਂ ਅੱਸੀ ਨੱਬੇ ਪਰਸੈਂਟ 'ਤੇ। ਤੁਸੀਂ ਇਹ ਤਾਂ ਐਪਰੀਸ਼ੀਏਟ ਕਰੋਗੇ ਕਿ ਪਹਿਲਾਂ ਦਵਾਈ ਨਹੀਂ ਹੁੰਦੀ ਸੀ ਹਸਪਤਾਲਾਂ 'ਚ, ਹੁਣ ਅਸੀਂ ਦਵਾਈਆਂ ਤਾਂ ਪੂਰੀਆਂ ਭੇਜਤੀਆਂ। ਪਹਿਲਾਂ ਟੈਸਟ ਨਹੀਂ ਹੁੰਦੇ ਸੀ ਹਸਪਤਾਲਾਂ 'ਚ, ਹੁਣ ਮੁਹੱਲਾ ਕਲੀਨਿਕਾਂ 'ਚ ਟੈਸਟ ਹੁੰਦੇ ਆ। ਸੋ ਬਹੁਤ ਕੁਛ ਪ੍ਰੋਗਰੈਸ ਹੋਇਆ ਜੀ। ਅਸੀਂ ਜਿਵੇਂ ਤੁਸੀਂ ਦੇਖਿਆ ਹੋਣਾ ਕਿ ਇਸ ਵਾਰੀ ਫਿਊਮੀਗੇਸ਼ਨ ਵੀ ਜ਼ਿਆਦਾ ਹੋਈ ਹੈ ਮੱਖੀਆਂ ਮੱਛਰਾਂ ਦੇ ਕੰਟਰੋਲ ਵਾਸਤੇ। ਸੋ ਕਾਫੀ ਕੁਛ ਇੰਪਰੂਵਮੈਂਟਸ ਕੀਤੀਆਂ, ਜਿਹੜੀਆਂ ਪਿਛਲੇ ਪੱਚੀ ਤੀਹ ਸਾਲ ਦੀਆਂ ਕਮੀਆਂ ਪੇਸ਼ੀਆਂ ਸੀ, ਉਹ ਆਉਣ ਵਾਲੇ ਇੱਕ ਦੋ ਸਾਲ 'ਚ ਕੱਢ ਦਾਂਗੇ ਸਾਰੇ।